ਹਾਂਜੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਲਗਜ਼ਰੀ ਕੋਠੀ ਇੱਕ ਸੌ ਵੀਹ ਗਜ਼ ਦੇ ਵਿੱਚ ਚਾਰ B H K ਬਣੀ ਹੋਈ, ਜਿਹੜੀ ਰੇਰਾ ਅਪਰੂਵਡ ਜਿਹੜੀ ਕਲੋਨੀ ਹੈ, ਜਿੱਥੇ ਘੱਟੋ ਦੀ ਘੱਟ ਪੈਂਤੀ ਫੁੱਟ ਰੋਡ ਤੇ ਚਾਰ ਤੋਂ ਪੰਜ ਪਾਰਕਿੰਗਾਂ ਨੇ ਔਰ ਗੇਟਡ ਸੁਸਾਇਟੀ ਹੈ, ਕਿਉਂਕਿ ਰੇਰਾ ਅਪਰੂਵਡ ਦੀਆਂ ਆਪਣੀਆਂ ਸ਼ਰਤਾਂ ਹੁੰਦੀਆਂ ਨੇ ਵੀ ਰੋਡ ਖੁੱਲ੍ਹੇ ਡੁੱਲੇ, ਵਾਇਰਿੰਗ ਅੰਡਰਗਰਾਉਂਡ ਤੇ ਖੁੱਲ੍ਹੀਆਂ ਡੁੱਲੀਆਂ ਪਾਰਕਾਂ। ਤੇ ਇੱਥੇ ਸਾਡੇ ਕੋਲ ਦੋ ਕੋਠੀਆਂ ਨੇ ਇੱਕ ਸੌ ਵੀਹ ਇੱਕ ਸੌ ਵੀਹ ਗੱਜ ਚ। ਇਹਦੀ ਡਾਇਮੈਂਸ਼ਨ ਦੀ ਗੱਲ ਕਰੀਏ ਤਾਂ ਸਾਢੇ ਬਾਈ ਦਾ ਫਰੰਟ ਹੈ ਤੇ ਅਠਤਾਲੀ ਲੰਬਾਈ ਹੈ। ਆਓ ਆਪਾਂ ਦੇਖੀਏ ਕੋਠੀ ਕਿਵੇਂ ਦੀ ਬਣੀ ਹੋਈ ਹੈ। ਇੱਥੇ ਕਾਰ ਪਾਰਕਿੰਗ ਹੈ, ਵੱਡੀ ਤੋਂ ਵੱਡੀ ਗੱਡੀ ਅੰਦਰ ਵੀ ਲੱਗਦੀ ਹੈ ਤੇ ਬਾਹਰ ਤਾਂ ਵੱਡੇ ਰੋਡ ਹੈਗੀ ਹੈ। ਬਹੁਤ ਸੋਹਣਾ ਲੱਕੜ ਦਾ ਕੰਮ, ਲਾਈਟ ਦਾ ਕੰਮ ਕਰਵਾਇਆ ਹੋਇਆ। ਆਓ ਆਪਾਂ ਜੇ ਅੰਦਰ ਵੜਦੇ ਹਾਂ ਸਾਰ ਹਾਲ ਦੇਖੀਏ, ਹਾਲ ਕਾਫੀ ਵੱਡਾ। ਇਹਨਾਂ ਨੇ ਹਾਲ ਦੇ ਵਿੱਚ ਡਰਾਇੰਗ ਏਰੀਆ ਲਾ ਲਈ ਹੈ। ਡਰਾਇੰਗ ਏਰੀਆ ਦੇ ਵਿੱਚ ਜਿਹੜੀ ਐਲ ਈ ਡੀ ਪੈਨਲ ਹੈ ਜਿਹੜਾ, ਉਹਨਾਂ ਨੇ ਇੱਥੇ ਦੇ ਦਿੱਤਾ ਤੇ ਉੱਪਰ ਝੂਮਰ ਲੱਗੇ ਹੋਏ ਆ, ਪੱਖੇ ਲੱਗੇ ਆ, ਲਾਈਟ ਜੋ ਲੱਗਿਆ ਲਗਾਇਆ ਹੈਗਾ ਵਿੱਚ ਸਮਾਨ ਜਿੰਨਾ ਕੁ, ਉਹ ਤੁਹਾਨੂੰ ਵਿੱਚ ਮਿਲੂਗਾ। ਤੇ ਸਮਾਰਟ ਅੱਜ ਕੱਲ੍ਹ ਜਿਹੜੇ ਲੌਕ ਲੱਗਦੇ ਆ ਉਹ ਹੈਗੇ ਆ। ਤੇ ਮਾਡਰਨ ਕਿਚਨ, ਕਿਚਨ ਕਾਫੀ ਖੁੱਲ੍ਹਾ ਡੁੱਲਾ ਤੇ ਪਿਆਰਾ ਕਿਚਨ। ਆਓ ਆਪਾਂ ਫਸਟ ਬੈੱਡਰੂਮ ਦੀ ਗੱਲ ਕਰੀਏ ਤਾਂ ਬੈੱਡਰੂਮ ਕਾਫੀ ਖੁੱਲ੍ਹੇ ਡੁੱਲੇ ਤੁਸੀਂ ਦੇਖ ਹੀ ਰਹੇ, ਤੁਹਾਨੂੰ ਮਿਲ ਜਾਣੇ ਆ। ਵਾਲਪੇਪਰ ਦੀ ਗੱਲ ਕਰੀਏ ਤਾਂ ਬਹੁਤ ਸੁੰਦਰ ਲੱਗੇ ਹੋਏ ਆ। ਇੱਧਰ ਉੱਪਰ ਤੱਕ ਜਿਹੜੇ ਕੱਪ ਬੋਰਡ ਹੈ ਉੱਪਰ ਤੱਕ ਸਾਰੇ ਕੰਪਲੀਟ ਹੈ। ਐਲ ਈ ਡੀ ਪੈਨਲ ਤੁਹਾਨੂੰ ਮਿਲ ਜਾਣਾ ਇਹ ਰੂਮ ਦੇ ਵਿੱਚ। ਤੇ ਇੱਧਰ ਵਾਸ਼ਰੂਮ ਪੂਰਾ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਉਹ ਮਿਲ ਜਾਣਾ। ਤੇ ਆਹ ਰੂਮ ਦੇ ਨਾਲ ਆਓ ਆਪਾਂ ਪਿੱਛੇ ਇੱਕ ਵਾਰੀ ਤੁਹਾਨੂੰ ਵਾਸ਼ਿੰਗ ਏਰੀਆ ਵੀ ਦਿਖਾ ਦਈਏ। ਲੱਕੜ ਦਾ ਕੰਮ ਦੇਖੀਏ ਤਾਂ ਲੱਕੜ ਦਾ ਕੰਮ ਵੀ ਬਹੁਤ ਵਧੀਆ ਹੋਇਆ ਵਾ। ਤੇ ਪਿੱਛੇ ਸਾਰਾ ਵਾਸ਼ਿੰਗ ਏਰੀਆ ਤੇ ਇਹਨਾਂ ਨੇ ਉੱਪਰ ਸਾਰਾ ਜਿਹੜਾ ਉਹ ਕੰਪਲੀਟ ਕਰ ਦਿੱਤਾ, ਮਤਲਬ ਕਿ ਸਿਕਿਉਰ ਕਰਤਾ ਉੱਪਰ। ਇੱਧਰ ਵੀ ਕਾਫੀ ਸੋਹਣਾ ਇਹਨਾਂ ਨੇ ਸਮਾਨ ਰੱਖਣ ਲਈ ਇਹ ਜਿਹੜੀ ਅੱਜ ਕੱਲ੍ਹ ਨਵੀਂ ਚੀਜ਼ ਆਉਂਦੀ ਹੈ, ਵਿੱਚ ਲਾਈਟ ਵਗੈਰਾ ਲੱਗੀ ਹੋਈ ਹੈ। ਇਹ ਦੂਸਰੇ ਰੂਮ ਦੀ ਗੱਲ ਕਰੀਏ ਤਾਂ ਇੱਥੇ ਵਾਲਪੇਪਰ ਤੁਹਾਨੂੰ ਮਿਲ ਜਾਣਾ, ਇੱਧਰ ਜਿਹੜੇ ਕੱਪ ਬੋਰਡ ਉੱਪਰ ਤੱਕ ਮਿਲ ਜਾਣੇ ਆ ਤੇ ਐਲ ਈ ਡੀ ਪੈਨਲ ਮਿਲ ਜਾਣਾ। ਤੇ ਜੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਜਿਹੜੀ ਡਾਊਨ ਸੀਲਿੰਗ ਉਹ ਵੀ ਕਾਫੀ ਵਧੀਆ ਮਿਲ ਜਾਣੀ ਹੈ। ਇੱਧਰ ਵਿੰਡੋ ਰਾਹੀਂ ਵੈਂਟੀਲੇਸ਼ਨ ਤੇ ਚਾਨਣਾ, ਤੇ ਇੱਧਰ ਤੁਹਾਨੂੰ ਉੱਪਰ ਤੱਕ ਜਿਹੜੀ ਟਾਇਲ ਲੱਗੀ ਹੋਈ ਹੈ ਉਹ ਮਿਲ ਜਾਣੀ ਹੈ। ਜਿੱਦਾਂ ਸੈਰਾ ਦੀ ਫਿਟਿੰਗ ਹੈ ਸਾਰੀ, ਕੋਸਟਲੀ ਕੰਮ ਬਹੁਤ ਹੋਇਆ ਵਾ। ਇਹ ਸਾਡੇ ਕੋਲ ਦੋ ਕੋਠੀਆਂ ਤੇ ਇਹਦੀ ਜਿਹੜੀ ਆਸਕਿੰਗ ਆ, ਕਿਉਂਕਿ ਜਿਹਨੇ ਕੰਮ ਪੂਰਾ ਵਧੀਆ ਕਰਾਇਆ ਜਾਂਦਾ, ਰੇਰਾ ਅਪਰੂਵਡ ਕਲੋਨੀ ਇਹ ਮਹਿੰਗੀ ਆ ਜਾਂਦੀ ਆ। ਇੱਥੇ ਪਚਾਨਵੇਂ ਲੱਖ ਦੀ ਜਿਹੜੀ ਆਸਕਿੰਗ ਹੈ, ਬੈਠ ਕੇ ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਤੁਹਾਡਾ ਹੋਊਗਾ। ਇਹ ਆਪਾਂ ਉੱਪਰ ਆ ਗਏ, ਉੱਪਰ ਵੀ ਬੜੀ ਸੋਹਣੀ ਲਾਈਟ ਲੱਗੀ ਆ ਪੱਖੇ ਲਈ, ਬਹੁਤ ਸੋਹਣਾ ਲੱਗਿਆ ਹੋਇਆ। ਆਜੋ ਆਪਾਂ ਐਂਟਰ ਹੁੰਨੇ ਆ। ਐਂਟਰ ਹੁੰਦਿਆਂ ਸਾਰ ਬਈ ਇੱਧਰ ਕਿਚਨ ਆ ਗਿਆ। ਕਿਚਨ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਆ ਗਿਆ, ਕਿਚਨ ਕਾਫੀ ਵੱਡਾ ਆ ਗਿਆ। ਇੱਥੇ ਵੀ ਸਾਰਾ ਕੰਮ ਇਹਨਾਂ ਨੇ ਕੀਤਾ ਹੋਇਆ ਵਾ। ਇੱਥੇ ਆਪਣਾ ਬੈੱਡਰੂਮ ਆ ਗਿਆ। ਇਹ ਉੱਪਰ ਬੈੱਡਰੂਮ ਕਾਫੀ ਵਧੀਆ ਮਿਲ ਜਾਣਾ ਤੇ ਹਰ ਇੱਕ ਬੈੱਡਰੂਮ ਦੇ ਨਾਲ ਜਿਹੜਾ ਅਟੈਚ ਵਾਸ਼ਰੂਮ ਹੈਗਾ। ਆਜੋ ਆਪਾਂ ਦੂਸਰਾ ਰੂਮ ਦਿਖਾਈਏ, ਇੱਧਰ ਆਜੋ। ਇਹ ਵੀ ਕਾਫੀ ਵੱਡਾ ਤੁਹਾਨੂੰ ਰੂਮ ਮਿਲ ਜਾਣਾ। ਉੱਪਰ ਵੀ ਖੁੱਲ੍ਹੇ ਡੁੱਲੇ ਰੂਮ ਹੈ, ਕੱਪ ਬੋਰਡ ਤੁਹਾਨੂੰ ਮਿਲ ਗਏ, ਵਾਲਪੇਪਰ ਲੱਗਿਆ ਲਗਾਇਆ ਮਿਲ ਗਿਆ। ਇੱਧਰ ਵਾਸ਼ਰੂਮ ਹੈਗਾ ਜਿਹੜਾ ਉਹ ਤੁਹਾਨੂੰ ਮਿਲ ਗਿਆ ਤੇ ਉੱਪਰ ਦੋ ਬੈੱਡਰੂਮ ਹੈ ਤੇ ਬੈਠਣ ਲਈ ਵਿਹੜਾ ਵੀ ਹੈਗਾ ਕਾਫੀ। ਇਹ ਆ ਗਿਆ ਵਿਹੜਾ ਤੇ ਪਿੱਛੇ ਨਾਲ ਹੀ ਦੋ ਕੋਠੀਆਂ, ਇੱਧਰ ਵੀ ਕੋਠੀ ਹੈ, ਇੱਧਰ ਵੀ ਕੋਠੀ ਹੈ। ਮਤਲਬ ਹਰ ਇੱਕ ਚੀਜ਼ ਇਹਦੇ ਵਿੱਚ ਆ ਗਈ ਹੈ। ਜੇ ਤੁਸੀਂ ਇਸ ਕੋਠੀ ਦੇ ਮਾਲਕ ਬਣਨਾ ਤਾਂ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਇਸ ਕੋਠੀ ਦੇ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।